ਭਾਇਕਾ ਪਿੰਡ ਵਿਖੇ ਪਹੁੰਚੇ ਸੀਗੇ, ਜੋ ਕਿ ਅਮਨਦੀਪ ਕੌਰ ਵੱਲੋਂ ਧੀਆਂ ਦੀ ਲੋਹੜੀ ਹਰ ਸਾਲ ਮਨਾਈ ਜਾਂਦੀ ਆ, ਤੇ ਆਓ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਧੀਆਂ ਦਾ ਲੋਹੜੀ ਸਮਾਗਮ ਆ, ਮਹਾਨ ਮਹੰਤ ਭਗਤ ਰਾਮ ਕੰਨਿਆ ਕਲੱਬ ਘੁਡਾਣੀ ਕਲਾਂ ਦੇ ਬੈਨਰ ਹੇਠ ਮਨਾਇਆ ਗਿਆ। ਜਿਹੜੇ ਸਾਡੇ ਇੱਥੇ ਮੈਂਬਰ ਜੁੜੇ ਨੇ, ਭੈਣ ਅਮਨਦੀਪ ਕੌਰ ਚੱਕ ਭਾਇਕਾ ਤੇ ਉਹਨਾਂ ਦੇ ਸਮੂਹ ਸਹਿਯੋਗੀ ਸੱਜਣਾਂ ਦੇ ਸਦਕਾ ਇਹ ਜਿਹੜਾ ਲੋਹੜੀ ਮੇਲਾ ਮਨਾਇਆ ਗਿਆ। ਇਹ ਤਕਰੀਬਨ ਵੀ 51 ਕੁੜੀਆਂ ਦੀ ਲੋਹੜੀ ਪਾਈ ਗਈ ਆ। ਇਹਦੇ ਵਿੱਚ ਲੋੜਵੰਦ ਬੱਚੀਆਂ ਨੂੰ ਹੋਰ ਵੀ ਅਸੀਂ ਮਦਦ ਦੇਣ ਦਾ ਵਾਅਦਾ ਕੀਤਾ ਵੀ ਜੋ ਕੋਈ ਪੜ੍ਹਾਈ ਵਾਸਤੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲੋੜੀ ਦਾ ਕੰਮ ਹੋਵੇ, ਅਸੀਂ ਉਹ ਧੀਆਂ ਦੇ ਕੰਮ ਲਈ ਪਹਿਲ ਦੇ ਆਧਾਰ 'ਤੇ ਕਰਾਂਗੇ। ਸਾਡਾ ਜਿਹੜਾ ਕਲੱਬ ਆ ਮੇਨ, ਉਹ ਧੀਆਂ ਦੇ ਕੰਮਾਂ ਲਈ ਹੀ ਅੱਗੇ ਆਉਂਦਾ। ਮੈਂ ਜਿਹੜਾ ਧੀਆਂ ਦਾ ਸਾਡੀ ਭੈਣ ਅਮਨਦੀਪ ਕੌਰ ਨੇ ਇੱਥੋਂ ਇਹ ਪ੍ਰੋਗਰਾਮ ਉਲੀਕਿਆ ਸੀਗਾ, ਅਸੀਂ ਪੂਰੀ ਤਨਦੇਹੀ ਨਾਲ ਕਲੱਬ ਵੱਲੋਂ ਇਹ ਪ੍ਰੋਗਰਾਮ ਨਿਭਾਇਆ। ਮੈਂ ਧੰਨਵਾਦ ਕਰਦਾ ਅਮਨਦੀਪ ਦੇ ਪਰਿਵਾਰ ਦਾ ਤੇ ਇਹਨਾਂ ਦੇ ਸਹਿਯੋਗੀਆਂ ਦਾ, ਜਿਨ੍ਹਾਂ ਨੇ ਇੱਥੇ ਚੱਕ ਭਾਇਕਾ ਵਿਖੇ ਇਹਨਾਂ ਦਾ ਸਾਥ ਦਿੱਤਾ। ਮੈਂ ਅੱਗੇ ਤੋਂ ਵੀ ਆਸ ਰੱਖਦਾ ਕਲੱਬ ਦਾ ਮੁੱਖ ਸੰਚਾਲਕ ਹੋਣ ਦੇ ਨਾਤੇ ਵੀ ਇਹ ਪ੍ਰੋਗਰਾਮ ਅੱਗੇ ਤੋਂ ਵੀ ਉਲੀਕੇ ਜਾਣਗੇ ਤੇ ਇਹਨਾਂ ਦਾ ਸਾਥ ਦਿੱਤਾ ਜਾਵੇ। ਮੈਂ ਧੰਨਵਾਦ ਕਰਦਾ ਸਮੁੱਚੇ ਮੀਡੀਆ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਪਿੰਡ ਦੇ ਵਿੱਚ ਪਹੁੰਚੇ ਸੀਗੇ ਤੇ ਕੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇੱਕ ਤਾਂ ਸਾਡੇ ਵੀਰ ਜਗਤਾਰ ਸਿੰਘ ਦਾ ਘੁਡਾਣੀ ਕਲਾਂ ਤੋਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਦੇ ਇਹਨਾਂ ਨੇ ਕਮੇਟੀ ਦੇ ਵਿੱਚ ਇਹਨਾਂ ਨੇ ਆਪਦੇ ਨਾਲ ਜੋੜਿਆ ਗਾ। ਅਸੀਂ ਇਹਨਾਂ ਦੇ ਜੋ ਵੀ ਪੰਥ ਦੇ ਨਾਲ ਜੁੜੇ ਹਾਂ, ਅੱਜ ਕੁੜੀਆਂ ਦੇ ਲੋਹੜੀਆਂ ਮਨਾਉਣ ਦੇ ਲਈ, ਭਰੂਣ ਹੱਤਿਆ ਨੂੰ ਬਚਾਉਣ ਦੇ ਲਈ, ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। 14 ਸਾਲ ਤੋਂ ਅਸੀਂ, 15 ਸਾਲ ਤੋਂ ਇਹਨਾਂ ਦੇ ਨਾਲ ਜੁੜੇ ਆਉਂਦੇ ਹਾਂ ਤੇ ਅੱਗੇ ਵਾਸਤੇ ਅਸੀਂ ਹੁਣ ਹੋਰ ਵੀ ਇੱਕ ਮਾਲਕ ਦੇ ਹੁਕਮ ਨਾਲ ਉੱਦਮ ਕੀਤਾ ਗਾ ਵੀ ਜੋ ਕੰਨਿਆ ਦੇ ਅੱਜ ਕਿਸੇ ਵੀ ਸਾਡੇ ਅਸੀਂ ਪਰ ਗਰੀਬ ਨਹੀਂ ਸਮਝਦੇ ਕਿਸੇ ਨੂੰ। ਜੇ ਆਪਾਂ ਗਰੀਬ ਕਰਕੇ ਜਾਂ ਕਿਸੇ ਦੇ ਆਪਾਂ ਲੋੜਵੰਦ ਕਰਕੇ ਵਿਆਹ ਸ਼ਾਦੀਆਂ ਕਰਨ ਲੱਗ ਗਏ, ਫਿਰ ਤਾਂ ਨਹੀਂ ਠੀਕ ਹੈ, ਪਰ ਅਸੀਂ ਆਪਦੇ ਬੱਚੇ ਕਰਕੇ ਆਪਦੇ ਅਸੀਂ ਉਹਨਾਂ ਦੇ ਵਿਆਹ ਸ਼ਾਦੀਆਂ ਕਰਨੀਆਂ ਵੀ ਅਸੀਂ ਆਪਦੇ ਘਰ ਨੂੰ ਪਹਿਲਾਂ ਆਪ ਗਰੀਬ ਸਮਝ ਕੇ ਫੇਰ ਉਹਦੀ ਮਦਦ ਕਰਨੀ ਆ। ਤੇ ਅਸੀਂ ਇਹ ਗੱਲ ਕਹਿੰਦੇ ਆ ਵੀ ਅੱਜ ਜਿਹੜੇ ਵਿਆਹ ਸ਼ਾਦੀਆਂ ਕਰਨੀਆਂ ਤਾਂ ਅਸੀਂ ਇਹਨਾਂ ਦੇ ਨਾਲ ਜਗਤਾਰ ਹੋਣਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਤੇ ਲਾ ਕੇ ਚੱਲਾਂਗੇ। ਤੇ ਸਾਡੇ ਨਾਲ ਬਾਬਾ ਗੁਰਚਰਨ ਸਿੰਘ ਜੀ ਮੋਮ ਪਿੰਡ ਤੋਂ, ਤੇ ਬਹੁਤ ਸਾਡੇ ਨਾਲ ਇਹ ਵੀ ਬੜਾ ਇੱਕ ਪਿਆਰ ਦੇ ਨਾਲ ਤੇ ਬੜਾ ਸਾਡੇ ਨਾਲ ਸਾਥ ਦਿੰਦੇ ਆ, ਤੇ ਤਿੰਨਾਂ ਚੌਂ ਬੱਚਿਆਂ ਦੇ ਵਿਆਹਾਂ ਸ਼ਾਦੀਆਂ ਤੇ ਬੜਾ ਸਾਡੇ ਨਾਲ ਇਹਨਾਂ ਨੇ ਸਾਥ ਦਿੱਤਾ। ਇੱਕ ਸਾਡੇ ਨਾਲ ਪਾਲੀ ਵੀਰ ਜੀ ਪੱਤਰਕਾਰ ਤੇ ਵਜੀਦਕਿਆਂ ਤੋਂ ਤੇ ਸਾਰਿਆਂ ਦਾ ਸਾਨੂੰ ਜਿੰਨਾ ਵੀ ਇਹਨਾਂ ਦਾ ਵੀਰ ਜੀ ਉਹਨਾਂ ਦਾ ਸਾਥ ਆ ਤੇ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਸਾਡੇ ਬਾਹਰਲੇ NRI ਵੀਰ ਜਿੰਨੇ ਵੀ ਆ, ਉਹਨਾਂ ਦਾ ਸਾਨੂੰ ਬਹੁਤ ਸਾਥ ਆ ਜਿੰਨਾ ਕਹਿ ਦਈਏ। ਪਰ ਇੱਕ ਮੈਂ ਇਹ ਗੱਲ ਜ਼ਰੂਰ ਕਹੂੰਗਾ, ਮੈਂ ਬਗਾਨੇ ਨਗਰ ਦੇ ਵਿੱਚ ਹੀ ਕਹੂੰਗਾ, ਮੈਂ ਆਪਦੇ ਨਗਰ ਦੇ ਵਿੱਚ ਨਹੀਂ ਕਹਿੰਦਾ ਗਾ, ਠੀਕ ਹੈ। ਪਰ ਮੇਰੇ ਜਿਹੜੇ ਆਪਦੇ ਨਗਰ ਦੇ ਬੰਦੇ ਆ ਨਾ, ਉਹ ਇੱਕ ਮੈਨੂੰ ਦੋ ਹੀ NRI ਵੀਰ ਆ ਜਿਹੜੇ ਸਾਥ ਦੇਣ ਵਾਲੇ ਆ, ਜਾਂ ਕੰਨਿਆ ਦੇ ਵਿਆਹ ਤੇ ਜਾਂ ਕਿਸੇ ਬਿਮਾਰੀ ਤੇ ਤੇ ਜਾਂ ਕਿਸੇ ਟੂਰਨਾਮੈਂਟ ਤੇ। ਪਰ ਮੇਰੇ NRI ਵੀਰ ਜਿੰਨੇ ਵੀ ਬੈਠੇ ਆ, ਮੈਂ ਅੱਜ ਤਾਈਂ ਕਿਸੇ ਦਾ ਵੀ ਕੋਈ ਗੁਲਾਮ ਨਹੀਂ ਹੈ ਤੇ ਕਿਸੇ ਤੋਂ ਕੁਛ ਮੰਗਿਆ ਨਹੀਂ। ਤੇ ਜਿੰਨੇ ਵੀ ਮੈਨੂੰ ਸਾਥ ਦਿੰਦੇ ਆ, ਤਾਂ ਮੇਰੇ NRI ਵੀਰ ਜਿਹੜੇ ਬਾਹਰਲੇ ਆ, ਤਾਂ ਸਾਰੇ ਬਾਹਰਲੇ ਨਗਰਾਂ ਦੇ ਤੇ ਮੇਰੇ ਆਪ ਦੇ ਬਣ ਕੇ ਤੇ ਮੈਨੂੰ ਸਾਥ ਦੇ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਅਮਨਦੀਪ ਕੌਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਓ ਭੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਮਾਤਾ ਪਿਤਾ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੂੰ ਮੈਨੂੰ ਇਸ ਲਾਈਨ ਤੋਂ ਤੁਰਨ ਲਈ ਨਹੀਂ ਰੋਕਿਆ, ਕਿਉਂਕਿ ਮੇਰਾ ਮਾਨ ਸਨਮਾਨ ਮੇਰਾ ਮਾਂ ਤੇ ਪਿਤਾ ਸਭ ਤੋਂ ਜ਼ਿਆਦਾ। ਮੈਨੂੰ ਹਰ ਔਕੜ ਤੇ ਮੇਰੇ ਮੰਮੀ ਡੈਡੀ ਨੇ ਸਾਥ ਦਿੱਤਾ। ਹਰ ਮੁਸੀਬਤ ਤੇ ਮੇਰਾ ਬਾਂਹ ਫੜ ਕੇ, ਕਹਿੰਦੇ ਆ ਨਾ ਪੁੱਤ ਨੂੰ, ਪਰ ਪੁੱਤ ਮੈਂ ਨਹੀਂ ਦੇਖਦੀ ਵੀ ਮੇਰਾ ਭਰਾ ਹੈਗਾ, ਪਰ ਮੇਰੀ ਬਾਂਹ ਮੇਰਾ ਮਾਂ ਪਿਓ, ਭੈਣ ਭਰਾ, ਸਾਰਾ ਕੁਝ ਦੁੱਖ ਦਰਦ ਮੇਰੀ ਮਾਤਾ ਮੇਰੇ ਪਿਤਾ ਗਏ, ਜੋ ਮੇਰੇ ਨਾਲ ਜਿੱਥੇ ਵੀ ਮੈਂ ਕਹਿੰਦੀ ਆ ਉੱਥੇ ਖੜਦੇ ਨੇ, ਚਾਹੇ ਘੱਟ ਆ ਉਹਨਾਂ ਕੋਲੇ ਚਾਹੇ ਵੱਧ ਆ, ਸੰਯੋਗ ਬਹੁਤ ਦਿੰਦੇ ਨੇ। ਹਰ ਰਾਤ ਨੂੰ ਵੀ ਜਾ ਕੇ ਮੇਰਾ ਸਾਥ ਦਿੱਤਾ, ਪੜ੍ਹਾਈ ਵੇਲੇ ਵੀ। ਮੈਂ ਦੇਸ ਪਰਦੇਸਾਂ 'ਚ ਵੀ ਧੱਕੇ ਖਾਏ ਆਈ ਹਾਂ, ਕਹਿਣ ਦੀ ਗੱਲ ਆ ਵੀ ਧੱਕੇ ਹੀ ਆ। ਹਰ ਮੋੜ ਤੇ ਔਕੜਾਂ ਦਾ ਸਾਥ ਦਿੱਤਾ ਮੇਰੇ ਮਾਂ ਪਿਓ ਨੇ। ਮੈਂ ਇੰਨੀਆਂ ਦਰਦ ਸਹੀਆਂ ਨੇ। ਮੇਰੀ ਮਾਂ ਨੇ ਅੱਜ ਤੱਕ ਜਦੋਂ ਮੈਂ ਕਹਿਦਾ ਵੀ ਮੰਮੀ ਮੈਨੂੰ ਇੱਥੇ ਲੋੜ ਆ, ਤੇ ਮੇਰਾ ਸਾਥ ਦਿੱਤਾ। ਉਸ ਤੋਂ ਬਾਅਦ ਹੁਣ ਮੇਰੇ ਵੀਰ ਕਢਾਣੀ ਜੀ, ਜਗਤਾਰ, ਪਰਮਿੰਦਰ ਵੀਰ, ਸਹੋਤਾ ਵੀਰ, ਬਾਬਾ ਜੰਗ ਸਿੰਘ ਦੀਵਾਨੇ, ਹੋਰ ਵੀ ਭੈਣ ਭਰਾ ਜਿਨ੍ਹਾਂ ਨੂੰ ਮੈਂ ਬੁਲਾਉਂਦੀ ਹਾਂ ਮੇਰਾ ਸਾਥ ਖੜਦੇ ਆ। ਮੈਡਮ ਬਲਜਿੰਦਰ ਮੰਗਿਆਲ ਵੀ ਪਹੁੰਚੇ ਨੇ ਅੱਜ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਛੋਟਾ ਜਿਹਾ ਸਮਾਗਮ ਕਰਵਾਇਆ, ਜੇ ਮੈਥੋਂ ਕੋਈ ਗਲਤੀ ਹੋਈ ਹੋਵੇ ਮਾਫ ਕਰਨਾ। ਅੱਗੇ ਤੋਂ ਮੈਨੂੰ ਜੋ ਵੀ ਆ ਕਹਿਣ ਦੇ ਮਤਲਬ ਕਿ ਮੇਰਾ ਕਹਿਣ ਦਾ ਮਤਲਬ ਆ ਜੋ ਕੀ ਇਹ ਗਲਤੀਆਂ ਹੋਈਆਂ ਮੈਨੂੰ ਸੁਧਾਰਨ ਦਾ ਮੌਕਾ ਦਿਓ। ਮੇਰੇ ਵੱਡੇ ਭੈਣ ਭਰਾ ਸੰਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਪਿੰਡ ਚੱਕ ਭਾਇਕੇ ਲੋਹੜੀ ਦਾ ਸਮਾਗਮ ਆਪਾਂ ਸਾਰਿਆਂ ਸੰਗਤਾਂ ਨੇ ਵੀ ਰਲ ਕੇ ਤੇ ਸਾਡੀ ਬੇਟੀ ਰਮਨਦੀਪ ਕੌਰ ਬੀਬੀ ਦਾ ਬਹੁਤ ਵੱਡਾ ਉਪਰਾਲਾ ਗਾ। ਉੱਥੇ ਜਗਤਾਰ ਸਿੰਘ ਜੀ ਕਢਾਣੀ, ਉਹਨਾਂ ਦਾ ਵੀ ਵੱਡਾ ਉਪਰਾਲਾ ਗਾ। ਬਾਈ ਜਗਤਾਰ ਸਿੰਘ ਜੀ ਨਾਲ ਤਕਰੀਬਨ ਦਾਸ ਦਾ ਦੂਜੀ ਵਾਰੀ ਮਿਲਾਪ ਹੋਇਆ ਗਾ। ਬਾਬਾ ਜੰਗ ਸਿੰਘ ਜੀ ਮੇਰੇ ਪਰਮ ਮਿੱਤਰ ਨੇ, ਅਸੀਂ ਇਹ ਚੈਨਲਾਂ ਦੇ ਰਾਹੀਂ, ਇਹ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਡੇਰਿਆਂ ਵਿੱਚ ਵੀ ਵਿਆਹਾਂ ਸ਼ਾਦੀਆਂ ਦੇ ਹੋਰ ਕੰਨਿਆ ਸਮਾਗਮ ਜੋ ਵੀ ਹੈ, ਮਹਾਰਾਜ ਨੇ ਸਾਡੀ ਝੋਲੀ ਪਾਏ ਹੈ, ਸਾਡੇ ਹਿੱਸੇ ਲਿਆਂਦੇ ਆ। ਅਸੀਂ ਕੋਸ਼ਟ ਰੱਖਦੇ ਹਾਂ ਕਿ ਵੱਧ ਤੋਂ ਵੱਧ ਕੀਤਾ ਜਾਵੇ, ਕਿਉਂਕਿ ਜਾਗਰਤੀ ਆਵੇ ਸੰਸਾਰ ਦੇ ਵਿੱਚ, ਧੀਆਂ ਨੂੰ ਪਿਆਰ ਤੇ ਸਤਿਕਾਰ ਦਿੱਤਾ ਜਾਵੇ। ਸਾਡੀ ਭੈਣ ਬਲਜਿੰਦਰ ਕੌਰ ਜੀ ਮਾਂਗੇਵਾਲ, ਜੋ ਕਿ ਸਾਡੇ ਵੀਰ ਜੀ ਮਹਿਲ ਕਲਾਂ ਬਹੁਤ ਵੱਡਾ ਇੱਕ ਕੇਂਦਰ ਵੀ ਚਲਾ ਰਹੇ ਨੇ, ਜਿਹੜੇ ਆਪਾਂ ਕਹਿੰਦੇ ਹਾਂ ਕਿ ਮਤਲਬ ਬੁਢੇਪਾ ਜਦੋਂ ਆ ਜਾਂਦਾ, ਉਦੋਂ ਕੋਈ ਬਾਤ ਨਹੀਂ ਪੁੱਛਦਾ, ਉਹਨੂੰ ਬਾਈ ਪ੍ਰਵਿੰਦਰ ਸਿੰਘ ਹੋਣੀ ਚਲਾ ਰਹੇ ਨੇ। ਕਿਉਂਕਿ ਬਹੁਤ ਵੱਡੀਆਂ ਵੱਡੀਆਂ ਸਭਾਵਾਂ ਦੇ ਅੱਜ ਮੁਖੀ ਇੱਥੇ ਕਹਿੰਦੇ ਆਏ ਨੇ। ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਜਿੱਥੇ ਧੰਨਵਾਦ ਕਰਦੇ ਹਾਂ, ਅੱਜ ਦੀ ਲੋਹੜੀ ਦਾ ਸੁਨੇਹਾ ਵੀ ਪਹੁੰਚਾਉਂਦੇ ਹਾਂ ਕਿ ਜਿੱਥੇ ਵੀ ਇਹੋ ਜਿਹੇ ਸਮਾਗਮ ਹੁੰਦੇ ਆ, ਬਿਨਾਂ ਸੱਦੇ ਤੋਂ ਪਹੁੰਚ ਕੇ ਮਦਦ ਕਰਨੀ ਚਾਹੀਦੀ ਆ ਤੇ ਜਾ ਕੇ ਉੱਥੇ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਉਣਾ ਚਾਹੀਦਾ। ਇਹੀ ਬੇਨਤੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਬੜੇ ਹੀ ਚੰਗੇ ਕਰਮਾਂ ਵਾਲੇ ਹਾਂ, ਜੋ ਕਿ ਆਪਾਂ ਨਗਰ ਭਾਈਕਾ, ਚੱਕ ਭਾਈਕਾ ਵਿਖੇ ਜੋ ਲੜਕਿਆਂ ਦੀ ਲੋਹੜੀ ਮਨਾ ਰਹੇ ਹਾਂ। ਪਿਆਰਿਓ, ਆਪਾਂ ਲੜਕਿਆਂ ਦੀ ਲੋਹੜੀ ਦਾ ਰੇਕ ਮਨਾਉਂਦਾ, ਘਰ ਦੇ ਵਿੱਚ ਪੁੱਤ ਜਨਮ ਪਵੇ, ਉਹਦੀ ਲੋਹੜੀ ਦਾ ਰੇਕ ਮਨਾਉਂਦਾ, ਪਰ ਲੜਕੀ ਲੋਹੜੀ ਕੋਈ ਨਹੀਂ ਮਨਾਉਂਦਾ। ਤੇ ਮੈਥੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਬਾਬਾ ਊਮਾ ਵਾਲੇ ਮਹਾਂਪੁਰਸ਼, ਉਹਨਾਂ ਨੇ ਵੀ ਆਪਾਂ ਨੂੰ ਸਮਝਾਇਆ ਹੈ ਤੇ ਉਹਨਾਂ ਨੇ ਵੀ ਦੱਸਿਆ ਕਿ ਅੱਜ ਸਮਾਜ ਦੇ ਵਿੱਚ ਜੋ ਦਾਜ ਦੇ ਕਰਕੇ, ਜਿਹੜਾ ਦਾਜ ਆ, ਜਦੋਂ ਆਪਾਂ ਨਹੀਂ ਦਿੰਦੇ ਸਾਧ ਸੰਗੀ, ਤੇ ਘਰਾਂ ਦੇ ਵਿੱਚ ਬੜੇ ਕਲੇਸ਼ ਹੁੰਦੇ ਆ, ਬੜੇ ਝਗੜੇ ਹੁੰਦੇ ਆ। ਇਸ ਕਰਕੇ ਲੋਕ ਜਦੋਂ ਘਰ
ਸੋ ਮਾਣ ਸਤਿਕਾਰ ਜਿਹੜਾ ਉਹਨਾਂ ਨੂੰ ਵੀ ਸਾਡੇ ਵੱਲੋਂ ਜਿਉ ਆਇਆਂ, ਬਹੁਤ ਬਹੁਤ, ਬਹੁਤ ਬਹੁਤ ਧੰਨਵਾਦ। ਸੋ ਇੱਕ ਯਾਦਗਾਰੀ ਤਸਵੀਰ ਜਿਹੜੀ ਜਸਪਾਲ ਸਿੰਘ ਜੀ ਕੁਠਾਲਾ, ਉਹਨਾਂ ਦੇ ਨਾਲ ਸੰਗਤਾਂ ਜਿਹੜੀਆਂ ਆਈਆਂ। ਸੋ ਸਾਰਿਆਂ ਨੂੰ ਭਾਈ ਬੇਨਤੀ ਆ ਕਿ ਕੁਰਸੀਆਂ ਦੇ ਪਿੱਛੇ ਆ ਜਿਓ, ਤਾਂ ਕਿ ਇੱਕ ਯਾਦਗਾਰੀ ਤਸਵੀਰ ਜਿਹੜੀ ਆਪਾਂ ਉਹ ਕਰਵਾ ਸਕੀਏ। ਸਮਾਜ ਸੇਵੀ ਸਾਡੇ ਭਰਾ ਵੀਰ ਹਰਪ੍ਰੀਤ ਸਿੰਘ ਜੀ, ਸੋ ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਆ ਜਾਣ। ਪੱਤਰਕਾਰ ਗੁਰਸੇਵਕ ਸਹੋਤਾ ਜੀ, ਸੋ ਭੈਣ ਬਜਿੰਦਰ ਕੌਰ ਮਾਂਗੇਵਾਲ, ਉਹ ਸਾਰੇ ਆ ਜਾਣ ਤਾਂ ਕਿ ਹੁੰਦੇ ਆ ਜਿਹੜੇ ਕਿਸੇ ਗੱਲ ਦੇ ਉੱਤੇ ਪਹਿਰਾ ਦਿੰਦੇ ਆ ਲੋਕਾਂ ਦੇ ਹਰ ਦੁੱਖ ਸੁੱਖ ਦੇ। ਬੋਲੇ ਸੋ ਨਿਹਾਲ।
ਸੋ ਮਾਨ ਸਨਮਾਨ ਜਿਹੜਾ ਹੈ, ਕਿਉਂਕਿ ਇਹ ਧੀਆਂ ਦੇ ਲੋਹੜੀ ਮੇਲੇ ਦੇ ਵਿੱਚ ਅੱਜ ਜਿੱਥੇ ਆਪਾਂ ਧੀਆਂ ਦੀ ਲੋਹੜੀ ਮਨਾ ਰਹੇ ਹਾਂ, ਇਸ ਤੋਂ ਬਾਅਦ ਲੋਹੜੀ ਜਿਹੜੀ ਉਹ ਪਾਵਾਂਗੇ। ਸੋ ਮੈਂ ਅਮਨ ਦੀ, ਤਾਂ ਕਿ ਆਪਾਂ ਇਹ ਗੱਲਾਂ ਜਿਹੜੀਆਂ ਸੁਣਨੀਆਂ ਨੇਗੀਆਂ, ਮਨ ਦੇ ਵਿੱਚ ਲਿਆਉਣੀਆਂ ਨੇ, ਮਨਾਂ ਦੇ ਵਿੱਚ ਵਸਾਉਣੀਆਂ ਨੇ, ਕਿਉਂਕਿ ਬਹੁਤ ਪਿਆਰੀਆਂ ਗੱਲਾਂ ਆਪਾਂ ਨੂੰ ਵੀਰ ਜੀ ਦੱਸਣਗੇ। ਤਿਆਰੀਆਂ ਬਹੁਤ ਸੋਹਣੀਆਂ ਜਿਹੜੀਆਂ ਕੀਤੀਆਂ ਗਈਆਂ ਨੇ ਅੱਜ ਦੇ ਇਸ ਸਮਾਗਮ ਦੀਆਂ, ਤੇ ਬੱਚਿਆਂ ਨੇ ਬਹੁਤ ਸੋਹਣੀ ਤਿਆਰੀ ਜਿਹੜੀ ਉਹ ਕੀਤੀ ਸੀ। ਇਦਾਂ ਹੀ ਬੋਲੇ ਸੋ ਨਿਹਾਲ। ਸੋ ਕਲੱਬ ਦੇ ਵੱਲੋਂ ਮਾਨ ਸਨਮਾਨ ਜਿਹੜਾ। ਬੋਲੇ ਸੋ ਨਿਹਾਲ।
ਪਹਿਲਾਂ ਪਾ ਦਿਓ ਜੀ, ਬਾਅਦ ਚ ਫੋਟੋ ਕਰ ਲਿਓ।
ਬੋਲੇ ਸੋ ਨਿਹਾਲ। ਅਮਨ ਦੇ ਭਰਾ ਦਾ ਇੱਕ ਉਹ ਮੁੰਡਾ, ਉਹਨੂੰ ਵੀ ਬੁਲਾਓ ਜੀ। ਗਾਗੇਵਾਲ ਤੋਂ ਸਰਪੰਚ ਸਾਡੇ ਸਾਹਿਬਾ, ਉਹ ਆ ਜਾਣ ਜੀ, ਇੱਥੇ ਸਾਡੇ ਕੋਲ ਬਿਰਾਜਮਾਨ ਨੇ ਉਹ। ਸੋ ਅਮਨਦੀਪ ਦੇ ਭਰਾ ਨੂੰ ਵੀ ਬੇਨਤੀ ਹੈ, ਉਹ ਵੀ ਸਾਡੇ ਕੋਲ ਇੱਥੇ ਹੁਣੀ ਸੀਗਾ ਕੋਲੇ। ਸੋ ਨਿਹਾਲ। ਹਾਂ, ਉਹਨਾਂ ਨੂੰ ਬੁਲਾ ਲਓ। ਅਮਨਦੀਪ ਕਿੱਥੇ ਆ? ਉਹ ਹੈ ਨਹੀਂ ਗੇ ਜੀ ਇੱਥੇ, ਕੋਈ ਨਹੀਂ। ਸੋ ਲਓ ਜੀ, ਹੁਣ ਤੁਹਾਡੇ ਸਾਹਮਣੇ ਜਿਹੜੇ ਸਾਰਿਆਂ ਨੂੰ ਬੇਨਤੀ ਆ ਕਿ ਉਹ ਆ ਜਾਣ ਜੀ ਕੁਰਸੀਆਂ ਦੇ ਉੱਤੇ।
ਫੋਟੋ। ਅਮਨਦੀਪ ਸਿੱਧਾ ਸਾਹਮਣੇ।
ਉਹ ਸਟੇਜ ਤੇ ਪਹੁੰਚ ਜਾਣ। ਡਾਕਟਰ ਸਿੰਦਾ, ਡਾਕਟਰ ਜਗਜੀਤ, ਪਲੀਜ਼ ਸਟੇਜ ਤੇ ਪਹੁੰਚ ਜਾਓ। ਬਰਨਾਲਾ। ਨਿਹਾਲ, ਸਤਿ ਸ਼੍ਰੀ ਅਕਾਲ। ਡਾਕਟਰ ਜਗਜੀਤ। ਚਲੇ ਗਏ। ਬੋਲੇ ਸੋ ਨਿਹਾਲ।
ਸੇਵਾਦਾਰ ਨੇ ਵੀਰ ਜਗਤਾਰ ਸਿੰਘ ਜੀ ਕਢਾਣੀ, ਆਪਾਂ ਉਹਨਾਂ ਦੇ ਵਿਚਾਰ ਸੁਣਨੇ ਆ, ਕਿਵੇਂ ਜਿਹੜੇ ਉਪਰਾਲੇ ਇਹਨਾਂ ਨੇ ਸ਼ੁਰੂ ਕੀਤੇ ਸੀ ਤੇ ਅੱਜ ਉਹ ਕਿਸ ਚਰਮ ਸੀਮਾ ਤੇ ਹੈ, ਕਿਵੇਂ ਲਹਿਰ ਜਿਹੜੀ।
ਉੱਠ ਨੀ ਕੁੜੀਏ, ਉੱਠ ਨੀ ਚਿੜੀਏ, ਚੀਕ ਚਿਹਾੜਾ ਪਾ, ਜਿਹੜੇ ਤੇਰੀ ਰਾਹ ਨੂੰ ਰੋਕੇ, ਉਹੀ ਕੰਧ ਨੂੰ ਢਾਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਕਪਤਾਨ ਸਿੰਘ ਮਹਿਲ ਕਲਾਂ ਤੋਂ। ਅੱਜ ਆਪਾਂ ਉਰੇ ਧੀਆਂ ਦੀ ਲੋਹੜੀ ਮਨਾਉਣ ਲਈ ਇਕੱਠੇ ਹੋਏ ਆਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ। ਜੋ ਲੋਕ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਨਹੀਂ ਸਮਝਦੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਗਾ ਕਿ ਕੁੜੀਆਂ ਸਾਡੇ ਸਮਾਜ ਦਾ ਬਹੁਤ ਵੱਡਾ ਹਿੱਸਾ ਹੁੰਦੀਆਂ ਹਨ। ਧੀ ਕੁੜੀਆਂ ਦਾ ਰੋਲ ਅਤੇ ਮਾਂ ਦਾ ਵੀ, ਔਰਤਾਂ ਦਾ ਰੋਲ ਹੁੰਦਾ ਹੈ। ਔਰਤ ਤੋਂ ਬਿਨਾਂ ਘਰ ਨਹੀਂ ਵਸਦਾ।
ਪੜ੍ਹੋ ਅਤੇ ਲਿਖੋ, ਪੜ੍ਹੋ ਅਤੇ ਅੱਖਰਾਂ ਵਿੱਚ ਮਿਲੋ ਮਾਤਾ ਗੁਜਰੀ ਜੀ ਨੂੰ। ਪੜ੍ਹੋ ਅਤੇ ਅੱਖਰਾਂ ਵਿੱਚ ਮਿਲੋ ਉਹਨਾਂ ਔਰਤਾਂ ਨੂੰ ਜਿਨ੍ਹਾਂ ਨੇ ਸਾਡੇ ਸਮਾਜ ਲਈ ਕੁਝ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀ ਕਿਹਾ ਸੀ?
ਉੱਚਾ ਚੁਬਾਰਾ ਪਾਉਣਾ, ਐਸਾ ਮਾਹੀਆ ਜੱਗ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ, ਜੇ ਰੱਖਣਾ ਤਾਂ ਤੇਰੀ ਮਰਜ਼ੀ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਰਾਈ, ਰਾਈ ਰੂਈ ਵੇਚ ਕੇ ਮੈਂ ਭੋਲੀ ਨੱਥ ਕਰਾਈ, ਭੋਲੀ ਨੱਥ ਦਾ ਟੁੱਟ ਗਿਆ ਟਾਂਕਾ, ਕਿਸੇ ਕੰਮ ਨਾ ਆਈ। ਪਾਸੇ ਹੋ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ, ਪਾਸੇ ਹਟ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ, ਪਾਸੇ ਹਟ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ। ਚਿੱਟੀਆਂ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਚਿੱਟੀਆਂ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ ਗਜਰੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ। ਮੱਚੀਆਂ ਪਿੰਡਾਂ ਦੀ ਪੁੜੀ, ਆਜਾ ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਜਾ ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਉੱਚੇ ਟਿੱਬੇ ਮੈਂ ਝਾਂਜਰ ਧੋਂਦੀ, ਉੱਚੇ ਟਿੱਬੇ ਮੈਂ ਝਾਂਜਰ ਧੋਂਦੀ, ਝਾਂਜਰ ਨਿਕਲੀ ਚਿੱਟੀ ਚਿੱਟੀ, ਮੇਰੇ ਮਾਪਿਆਂ ਦੀ ਬੋਲੀ ਮਿੱਠੀ ਮਿੱਠੀ, ਮੇਰੇ ਮਾਪਿਆਂ ਦੀ ਬੋਲੀ ਮਿੱਠੀ ਮਿੱਠੀ, ਮੇਰੇ ਮਾਪਿਆਂ ਦੀ ਬੋਲੀ ਮਿੱਠੀ ਮਿੱਠੀ, ਮੇਰੇ ਮਾਪਿਆਂ ਦੀ ਬੋਲੀ ਮਿੱਠੀ ਮਿੱਠੀ।
ਗੀਤ ਜੇ ਆ ਨਹੀਂ ਰਹੇ ਹੈਗੇ।